ਨੇ ਵੀ ਹੱਦ ਕੀਤੀ ਪਈ, ਕੱਲ੍ਹ ਦੀ ਗਈ ਉਦੋਂ ਦੀ ਆਂਹਦੀ ਮੈਂ ਬਸ ਆ ਜਾਣਾ ਆ ਜਾਣਾ, ਅਗਲਾ ਦਿਨ ਵੀ ਚੜ੍ਹ ਆਇਆ ਈ ਉੱਤੋਂ। ਚਾਰ ਵੱਜ ਚੱਲੇ ਸ਼ਾਮਾਂ ਦੇ ਤੇ ਅਜੇ ਤੀਕ ਨਹੀਂ ਆਈ। ਜਾ ਕੇ ਤੇ ਬਹਿ ਹੀ ਜਾਂਦੀ ਜੀ ਲਾ ਕੇ। ਕਿਤੇ ਘਰ ਦਾ ਨਹੀਂ, ਇੱਕ ਕੁੜੀ ਆ ਮੈਨੂੰ ਕਰਨ ਕੱਖ ਨਹੀਂ ਦਿੰਦੀ ਆ। ਪਤਾ ਨਹੀਂ ਬੂਹਾ ਕੌਣ ਖੜਕਾਈ ਜਾਂਦਾ ਈ। ਵੇਖਾਂ ਬਾਅਦ ਚ ਹੀ ਅੱਗ ਬਾਲਦੀ ਆਂ, ਮੈਂ ਇਹਨਾਂ ਨੂੰ ਵੇਖ ਆਵਾਂ ਕੌਣ।
ਦੀਦੀ।
ਲੈ ਮੈਨੂੰ ਤਾਂ ਲੱਗਦਾ ਪ੍ਰੀਤ ਹੀ ਆ। ਵੇਖ ਕੱਦੂ ਵੀ ਹੋ ਗਈ ਕਿੱਡੇ ਵਧੀਆ। ਲੈ ਸਤਿ ਸ਼੍ਰੀ ਅਕਾਲ।
ਲੈ ਦੀਦੀ, ਕਿੱਥੇ ਵੜੀ? ਸਤਿ ਸ਼੍ਰੀ ਅਕਾਲ ਦੀਦੀ।
ਕਰਨਾ ਕੀ ਓ, ਮੈਂ ਦਈ ਉਹ ਵੇਖਣ ਦੀ ਵੀ ਹੁਣ ਕੀ ਧਰਨਾ ਧਰਾਉਣਾ ਈ।
ਸੱਚੀ ਇੰਨਾ ਬੂਹਾ ਖੜਕਾਇਆ ਮੈਂ, ਇੰਨਾ ਬੂਹਾ ਖੜਕਾਇਆ, ਕਿੱਥੇ ਵੜ ਜਾਂਦੀਆਂ ਜੇ ਦੋਵਾਂ ਸੱਸ ਤੁਸੀਂ?
ਬੂਹਾ ਖੜਕਾਇਆ, ਮੈਂ ਤੇ ਇੱਥੇ ਹੀ ਸਾਹਮਣੇ ਬੈਠੀ, ਜਦੋਂ ਮੈਨੂੰ ਆਵਾਜ਼ ਆਈ ਮੈਂ ਖੋਲ ਤੋਂ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਲੱਗਾ, ਜੇ ਤੂੰ ਆਵਾਜ਼ ਦਿੱਤੀ ਮੈਂ ਕਿਹਾ ਲੱਗਦਾ ਪ੍ਰੀਤ ਆ ਗਈ ਆ। ਹੋਰ ਸੁਣਾ, ਪਿੰਡ ਠੀਕ ਠਾਕ ਆ ਸਾਰੇ?
ਅੱਛਾ, ਸਾਰੇ ਵਧੀਆ, ਠੀਕ ਠਾਕ।
ਅੱਛਾ, ਵੀਰ ਤੇਰਾ ਠੀਕ ਆ?
ਹੂੰ, ਸਾਰੇ ਵਧੀਆ, ਓਕੇ ਸਾਰੇ ਹਾਂ।
ਅੱਛਾ, ਰਹੂ ਅਜੇ ਤੇ?
ਆਹੋ, ਅਜੇ ਇੱਥੇ ਤੇ ਕੱਲ ਤੇ ਆਇਆ ਸੁੱਕੀ ਖਾਂਦੀ ਤਾਂ ਤੇਰੇ ਵਾਲੀ ਵੀ ਹੱਦ ਹੋਈ ਪਈ ਦੀਦੀ। ਜੇ ਪਾਣੀ ਲਿਆ ਘੁੱਟ, ਮੈਨੂੰ ਤਾਂ ਬਹੁਤ ਪਿਆਸ ਲੱਗੀ, ਠੰਡਾ ਲੈ ਕੇ ਆਇਓ।
ਘੜੇ ਨਾ ਲਿਆਦਾ
ਹਾਂ ਹਾਂ, ਜਿੱਥੋਂ ਮਰਜ਼ੀ ਲਿਆਓ, ਪਰ ਲਿਆਇਓ ਠੰਡਾ।
ਆ, ਘੜੇ 'ਚ ਪਾਇਆ ਮੈਂ।
ਥੱਕ ਗਈ ਮੈਂ ਤੇ ਕਿਤੇ ਸ਼ਾਮਾਂ ਹੀ ਪੈ ਗਈਆਂ ਮੈਨੂੰ ਅੱਜ ਫੇਰ। ਪੱਠੇ ਪੁੱਠੇ ਪਾਏ ਡੰਗਰਾਂ ਨੂੰ?
ਹਾਂ, ਪੱਠੇ ਪਾਏ ਆ। ਉਹ ਤੈਨੂੰ ਪਤਾ ਫਿਰ ਮੈਨੂੰ ਵੀ ਕੁੜੀ ਕੱਖ ਨਹੀਂ ਕਰਨ ਦਿੰਦੀ, ਹੁਣ ਉੱਧਰ ਫੜਾ ਕੇ ਆਈ।
ਅੱਛਾ ਸੱਚ।
ਲੈ
ਲਿਆਓ ਦੀਦੀ ਪਾਣੀ। ਹੋਰ ਸੁਣਾਓ, ਕੀ ਧਰਿਆ ਅੱਜ?
ਕੋਈ ਨੀ ਲੱਗੀ ਉਹ ਦਾਲ ਧਰਨ, ਕੱਲ ਤੇ ਪਰਾ ਸਾਗ ਧਰਿਆ ਸੀ, ਉਹ ਹੈਗਾ ਹੀ ਉਹਨਾਂ ਕੀ ਤੈਨੂੰ ਪਤਾ ਜਿਹੜਾ ਲਾਇਆ ਪੱਤਾ ਪੱਤਾ ਜਿਹਾ ਤੋੜ ਕੇ ਹੈਗਾ ਪਿਆ ਵਾ।
ਅੱਛਾ, ਮੇਰੇ ਜੋਗਾ ਰੱਖ ਲੈਣਾ ਸੀ ਨੀ ਥੋੜਾ ਜਿਹਾ। ਅੱਛਾ ਅੱਛਾ।
ਹਾਂ, ਤੇ ਮੈਂ ਹੁਣ ਉੱਧਰ ਫੜਾ ਕੇ ਆਈ ਕੁੜੀ ਨੂੰ, ਮੈਂ ਡੀਕਣ ਦਈ, ਮੈਂ ਅੱਗੇ ਆਖਣ ਦੀ ਕੱਲ ਨਾ ਆਈ।
ਕੁਛ ਨੀ ਦੀਦੀ, ਪੁੱਛ ਨਾ ਕੁਛ ਵੀ, ਤੈਨੂੰ ਪਤਾ ਫਿਰ ਕਿੱਥੇ ਆਉਣ ਦਿੰਦੇ ਈ।
ਤੇ ਮੈਂ ਤੇ ਬੜੀ ਡੀਕ ਰੱਖੀ ਸ਼ਾਮੀ ਜੀ, ਤੇ ਮੈਂ ਕਿਹਾ ਬਸ ਨੇ ਆ ਹੀ ਜਾਣਾ, ਆਉਣੀ ਵਾਲੀ ਆਉਣੀ ਵਾਲੀ।
ਚਿਰ ਬਾਅਦ ਤੇ ਆਇਆ ਸੀ। ਆਹੋ, ਮੈਂ ਤੇ ਬੈਠੀ ਆ ਤਿਆਰ ਤਿਉਰ ਹੋ ਕੇ, ਚੜਾਉਣ ਹੀ ਨਹੀਂ ਆਏ ਮੈਨੂੰ, ਆਂਦੇ ਨਾ ਅੱਜ ਜਾਣਾ ਹੀ ਨਹੀਂ, ਸਵੇਰੇ ਜਾਵੀਂ।
ਹਾਂ, ਆਹੋ ਚੱਲ ਹੁੰਦਾ ਹੀ ਆ ਭੈਣ ਭਰਾ ਦਾ ਤੈਨੂੰ।
ਫਿਰ ਤੈਨੂੰ ਪਤਾ ਹਾਂ। ਹਾਂ ਨੀ ਕੁੜੀ ਕਿੱਥੇ ਲੈ, ਮੈਂ ਚਾਕਲੇਟ ਦਵਾਂ ਕੁੜੀ ਨੂੰ।
ਕੁੜੀ ਦੱਸਣ ਤੇ ਦਈ ਆ ਤੈਨੂੰ, ਉਧਰ ਛੱਡ ਕੇ ਆਈ ਆ, ਕਰਨ ਕੱਖ ਨਹੀਂ ਦਿੰਦੀ। ਜੇ ਅੱਗ ਬਾਲਦੀ ਆ ਤੇ ਬਾਹਰ ਤੀਲੇ ਕੱਢ ਕੱਢ ਅੱਗ ਵਾਲੇ ਚੋ ਸੁੱਟੀ ਜਾਂਦੀ ਆ, ਕਦੀ ਡੰਗਰਾਂ ਥੱਲੇ ਵੜ ਜਾ।
ਅੱਛਾ, ਉਹ ਨਿਆਣੀ ਆ ਨਾ ਫਿਰ ਸਤਾਉਂਦੀ ਆ, ਚੱਲ ਕੋਈ ਨੀ। ਲੈ ਆ ਘਰੇ ਲੈ, ਮੈਂ ਚੀਜ਼ੀ ਲਿਆਈ ਹਾਂ ਉਹਦੇ ਲਈ, ਆ ਬਾਜੀ ਵੀ ਲਿਆਈ ਹੈ ਕਿ ਨਿੱਕੀ ਜਿਹੀ ਬਾਜੀ ਲੱਭੀ ਸੀ, ਮੈਂ ਨਾ ਆਉਂਦੀ ਤੈਨੂੰ ਪਤਾ ਦੁਕਾਨਾਂ ਲੱਗੀਆਂ ਸੀ, ਆ ਝੂਟਾ ਜਿਹਾ ਲੈ ਆਈ ਮੈਂ।
ਅੱਛਾ, ਹਾਂ ਵੇਖ ਨੀ ਸੋਹਣਾ ਈ।
ਇਹ ਕੁੜੀ ਨੇ ਖੁਸ਼ ਹੋ ਜਾਣਾ ਵੇਖ ਕੇ ਨਿਆਣੀ ਨੇ। ਚਾਕਲੇਟਾਂ ਲਿਆਈ ਆ ਦੋ ਤਿੰਨ।
ਆਹੋ ਵੇ ਕਿੱਡਾ ਸੋਹਣਾ ਵਾ ਹੈ। ਅੱਛਾ, ਚਾਕਲੇਟਾਂ ਉਹ ਵੀ ਆਂਦੀ ਸੀ ਚਾਕਲੇਟਾਂ ਹੀ ਇਹਨਾਂ ਨੂੰ ਦਿੰਦੀ ਹੈ ਤੇ ਇਹ ਵਾਕਈ ਕੁੜੀਆਂ ਬਿਮਾਰ ਤਾਂ ਹੁੰਦੀਆਂ।
ਚਾਕਲੇਟਾਂ ਲਿਆਈ ਹਾਂ ਦੋ ਤਿੰਨ।
ਅੱਜ ਫੇਰ ਚਾਕਲੇਟਾਂ ਚੁੱਕ ਲਿਆਈ, ਇਹਨੂੰ ਕੋਈ ਫਲ ਫਰੂਟ ਕੁਝ ਹੋਰ ਨਹੀਂ ਲੱਭਦਾ?
ਦੀਦੀ ਕੀ ਹੋ ਗਿਆ?
ਕੁਝ ਨਹੀਂ, ਮੈਨੂੰ ਤਾਂ ਕੁਝ ਨਹੀਂ ਹੋਇਆ, ਮੈਂ ਤੇ ਵੈਸੇ ਦਈ ਸੋਚਣ ਵੀ ਕੀ ਧਰਾਂ ਤੇ ਨਾ ਤੂੰ ਕੋਈ ਫਲ ਸੇਸੂ ਲੈ ਆਉਂਦੀ।
ਅੱਛਾ। ਹੈ ਦੀਦੀ, ਇੰਨੇ ਚਾਅ ਨਾਲ ਮੈਂ ਚਾਕਲੇਟਾਂ ਲਿਆਈ ਕੁੜੀ ਦੀਆਂ, ਦੱਸ ਤੇਰੀ ਵਾਲੀ ਵੀ ਹੱਦ ਹੋਈ ਪਈ ਏ।
ਨਹੀਂ ਉਹ
ਤੇ ਨਿਆਣੇ ਤੇ ਚਾਕਲੇਟ ਜ਼ਿਆਦਾ ਖੁਸ਼ ਹੋ ਕੇ ਖਾਂਦੇ ਫਰੂਟਾਂ ਨਾਲੋਂ।
ਨਹੀਂ ਤੈਨੂੰ ਪਤਾ ਵਾ ਖੁਸ਼ ਹੋਣ ਦੀ ਗੱਲ ਨਹੀਂ ਗੀ, ਤੈਨੂੰ ਪਤਾ ਵਾ ਕੁੜੀ ਤਾਂ ਅੱਗੇ ਨਹੀਂ ਠੀਕ ਰਹਿੰਦੀ।
ਹਾਂ, ਤੇ ਚਾਕਲੇਟਾਂ ਨਾਲ ਬਿਮਾਰ ਹੋ ਜਾਂਦੇ ਨਿਆਣੇ। ਮੈਂ ਪਿੰਡ ਗਈ ਆ, ਨਿਆਣਿਆਂ ਲਈ ਚਾਕਲੇਟਾਂ ਲੈ ਕੇ ਗਈ ਆ, ਜਦੋਂ ਵੀ ਮੈਂ ਜਾਵਾਂ ਚਾਕਲੇਟ।
ਆਹੋ ਮੈਂ ਹੈਂ। ਅੱਛਾ, ਉੱਥੇ ਵੀ ਚਾਕਲੇਟਾਂ ਹੀ ਖੜੀਆਂ।
ਹਾਂ, ਮੈਂ ਖੜਦੀ ਚਾਕਲੇਟ, ਕਿਉਂਕਿ ਮੈਂ ਆਪ ਵੀ ਚਾਕਲੇਟਾਂ ਹੀ ਖਾਂਦੀ ਆ ਤਾਂ ਕਰਕੇ।
ਅੱਛਾ ਅੱਛਾ।
ਹਾਂ, ਮੈਨੂੰ ਚਾਕਲੇਟਾਂ ਬੜੀਆਂ ਪਸੰਦ ਆ, ਤੇ ਮੈਂ ਫਿਰ ਤੈਨੂੰ ਪਤਾ ਰਾਹ ਚ ਆਪ ਵੀ ਖਾਂਦੀ ਆਈ ਤੇ ਕੁੜੀ ਲਈ ਵੀ ਤਿੰਨ ਚਾਰ ਲੈ ਆਈ।
ਅੱਛਾ, ਮੈਂ ਉਦਾਂ ਨਹੀਂ ਚਲਾਂਦੇ ਨਾ, ਫਲ ਵਧੀਆ ਹੁੰਦਾ। ਮੈਂ ਡਾਕਟਰ ਕੋ ਗਈ ਆ, ਗੱਲ ਨਹੀਂ ਕੋਈ ਵੀ।
ਫਲ ਨਹੀਂ ਖਾਂਦੇ ਨਿਆਣੇ।
ਉਹ ਡਾਕਟਰ ਕੋ ਗਈ, ਉਹ ਆਂਦਾ ਸੀ ਚਾਕਲੇਟਾਂ ਮਿੱਠਾ ਘੱਟ ਦਿਓ, ਤਾਂ ਮੈਂ ਸੈੱਲ ਜੀ ਨੀ ਵੱਧ ਜਾਂਦੇ।
ਹੂੰ। ਹਾਏ ਨੀ, ਚਾਕਲੇਟ 'ਚ ਨੀ ਇੰਨਾ ਮਿੱਠਾ ਥੋੜੀ ਹੁੰਦਾ ਵਾ, ਇੰਨਾ ਮਿੱਠਾ ਨਹੀਂ ਹੁੰਦਾ ਚਾਕਲੇਟ। ਐਵੇਂ ਡਾਕਟਰਾਂ ਦੇ ਪਿੱਛੇ ਲੱਗ ਜਾਂਦੇ ਤੁਸੀਂ ਵੀ। ਡਾਕਟਰਾਂ ਦੇ ਪਿੱਛੇ ਨਹੀਂ ਲੱਗੀਦਾ ਹੁੰਦਾ, ਡਾਕਟਰ ਤੇ ਨਿਆਣੇ ਨੂੰ ਅੱਧਾ ਬਿਮਾਰ ਕਰ ਦਿੰਦੇ ਉਦਾਂ ਹੀ। ਉਹ ਵੀ ਬੰਦ ਕਰ ਦੋ ਤੇ ਉਹ ਵੀ ਬੰਦ ਕਰ ਦੋ ਨਿਆਣੇ ਦਾ, ਇੱਕ ਦਿਨ ਉਹਨਾਂ ਰੋਟੀ ਵੀ ਬੰਦ ਕਰਾ ਦੇਣੀ ਨਿਆਣਿਆਂ ਦੀ।
ਚੱਲ ਕੋਈ ਨਹੀਂ ਫਿਰ, ਚੱਲ ਕੋਈ ਨਹੀਂ। ਆ ਬਾਬਾ ਸੋਹਣੀ ਸਗੋਂ, ਕਿੰਨੇ ਦੀ ਆਈ ਆ? ਚਲੋ ਖਿਲਾਰੇ ਲੱਗੇ।
ਕੁਛ ਵੀ ਨਹੀਂ, ਉਹ ਤੇ ਮੇਰੇ ਨਿਆਣਿਆਂ ਦੀ ਉਹਨਾਂ ਲਈ ਪ੍ਰਾਹੁਣਿਆਂ ਲਈ ਲੈ ਕੇ ਗਈ ਹਾਂ। ਪ੍ਰਾਹੁਣੇ ਆਏ ਸੀ ਨਾ ਵਾਵਾ, ਉੱਥੇ ਭਾਈ ਆ ਗਿਆ ਬਾਜੀਆਂ ਵਾਲਾ, ਤੇ ਮੈਨੂੰ ਵੀ ਇੱਕ ਬਾਜੀ ਨਿੱਕੀ ਜਿਹੀ ਲੈ ਤੀ, ਕਹਿੰਦੀ ਲੈ ਜਾ, ਤੁਹਾਡੇ ਘਰ ਨਿਆਣੀ ਆ। ਤੇ ਮੈਂ ਚੱਲ ਲੈ ਜਾਨੀ, ਮੈਂ ਵੀ ਲੈ ਜਾਨੀ।
ਅੱਛਾ ਅੱਛਾ, ਚੱਲ ਮੈਂ ਚਾਹ ਧਰਾਂ ਫਿਰ, ਤੂੰ ਬਹਿ, ਮੈਂ ਵੇਹਨੀ ਆ, ਨਹੀਂ ਤੇ ਤੂੰ ਹੀ ਫਿਰ ਵਿਹਲੀ ਹੋ ਗਈ ਤੇ ਉਹਦੇ ਲਈ ਫੜ ਲਿਆ ਵੀ ਕਰ ਮੋਲ ਨੂੰ ਕੁੜੀ।
ਹਾਂ, ਚਾਹ ਬਣਾ ਦਿਓ ਘੁੱਟ ਕੇ, ਮੈਨੂੰ ਚਾਹ ਪਿਆ ਦਿਓ। ਅੱਛਾ ਅੱਛਾ, ਕੋਈ ਨੀ, ਮੈਂ ਫੜ ਲਿਆਉਣੀ ਆ।
ਆਹੋ, ਫਿਰ ਮੈਂ ਰੋਟੀ ਪਾਣੀ ਵੀ ਕਰਨਾ, ਡੰਗਰਾਂ ਲਈ ਵੀ ਵੇਖਣਾ ਪੱਠਾ ਡੱਕਾ, ਤੇ ਤੂੰ ਤਾਂ ਥੱਕੀ ਆਈ ਆ।
ਮੈਨੂੰ ਚਾਹ ਪਿਆ ਦਿਓ, ਫਿਰ ਜਾਨੀ ਮੈਂ ਜਿੱਥੇ ਵੀ ਜਾਣਾ।
ਚਾਹ ਮੈਂ ਧਰਦੀ।
ਮੈਂ ਮੈਂ ਚਲ ਘੜੀ ਗੇਮ ਖੇਡ ਲੈਣੀ।
ਚਾਕਲੇਟਾਂ ਫੇਰ ਲੈ ਆਈ ਆ, ਆਂਦੀ ਮੈਂ ਉੱਥੇ ਵੀ ਚਾਕਲੇਟਾਂ ਖੜੀਆਂ ਵਾ। ਤੇ ਫਿਰ ਉਹਨਾਂ ਦੇ ਨਿਆਣਿਆਂ ਨੂੰ ਥੋੜ੍ਹੀ ਬਿਮਾਰ ਕਰਦੀ ਆ, ਉਹਦੇ ਦੇ ਭਤੀਜੇ ਭਤੀਜੀਆਂ ਨੇ। ਮੈਨੂੰ ਉਹ ਵਹਿਮ ਹੀ ਪਾ ਗਈ ਕਰਮਾਂ, ਮੈਨੂੰ ਤਾਂ ਲੱਗਦਾ ਵਾ। ਹੈਂ, ਹੁਣ ਕੀ ਕਰਾਂ? ਆਂਦੀ ਮੈਂ ਉੱਥੇ, ਹੋ ਸਕਦਾ ਵਾ ਮੈਨੂੰ ਝੂਠ ਮਾਰਦੀ ਹੋਵੇ, ਉੱਥੇ ਫਲ ਲੈ ਗਈ ਹੋਵੇ। ਤੇ ਤੂੰ ਮੈਂ ਆਖਣਾ ਤੂੰ ਚੱਲ ਫਲ ਹੀ ਲਿਆਇਆ ਕਰ ਸੇਬ ਸੂਬ, ਨਾਲੇ ਤੂੰ ਚੰਗੇ ਹੁੰਦੇ ਆ। ਚਾਕਲੇਟਾਂ ਹੀ ਚੁੱਕ ਲਿਆਉਂਦੀ।
ਦੀਦੀ, ਚਾਹ ਲੈ ਆਓ। ਦੀ- ਦੀਦੀ ਚਾਹ ਲੈ ਆਓ, ਬਣੀ ਨਹੀਂ ਅਜੇ ਤੱਕ।
ਲਿਆਉਣੀ ਲਿਆਉਣੀ ਪ੍ਰੀਤ, ਬਣ ਗਈ ਆ।
ਛੇਤੀ ਲੈ ਆਓ, ਹੋਰ ਵੀ ਕੋਈ ਕੰਮ ਕਰਨ
ਆਵਾਜ਼ ਹੀ ਬੜੀ ਵਗਣ ਡਈ ਆ, ਆਵਾਜ਼
ਹੋਰ ਵੀ ਕੋਈ ਕੰਮ ਕਰਨਾ ਹੈ ਕਿ ਨਹੀਂ?
ਆਵੇ ਆਵੇ, ਬਸ ਲੈ ਆਉਣੀ।
ਛੇਤੀ ਲੈ ਕੇ ਆਓ, ਛੇਤੀ।
ਲਿਆ ਜੀ, ਇੱਕ ਤੇ ਅੱਗ ਨਹੀਂ ਬਲਣ ਡਈ, ਵਾ ਬੜੀ ਵਗਣ ਡਈ ਆ। ਤੇ ਹੁਣ ਇਹਨੂੰ ਛੇਤੀ ਦੇ ਕੰਮਾਂ ਦੇ ਚੇਤੇ ਆ ਗਏ। ਦੋ ਦਿਨ ਹੋ ਗਏ ਉੱਥੇ ਜਾ ਕੇ ਬੈਠੀ, ਉਦੋਂ ਤੇ ਤੈਨੂੰ ਕਿਸੇ ਕੰਮ ਦਾ ਚੇ- ਚੇਤਾ ਹੀ ਨਹੀਂ ਆਇਆ ਵੀ ਛੇਤੀ ਕਰਨੀ ਆ। ਲਿਆ ਦਵਾਂ ਇਹਨੂੰ ਚਾਹ, ਐਵੇਂ ਇੱਕ ਬਿਨਾਂ ਮਤਲਬ ਤੋਂ ਲੜਾਈ ਪਾਉਣੀ ਆ। ਨਾਲੇ ਇਹਨੂੰ ਮੈਂ ਪੁੱਛਦੀ ਆ, ਗੱਲੀ ਬਾਤੀ ਪੁੱਛਦੀ, ਉਵੇਂ ਤੇ ਐਵੇਂ ਉਹਦੇ ਗੱਲ ਪੈ ਜੂ ਲੜਾਈ। ਉਹ ਤੇ ਮੈਨੂੰ ਕਹਿ ਕੇ ਵੀ ਗਈ ਪੁੱਛੀ ਨਾ, ਪਰ ਏਦਾਂ ਜੀਅ ਵੀ ਨਹੀਂ ਕਰਦਾ। ਪਰ ਪੁੱਛੇ ਬਿਨਾਂ ਗੱਲ ਵੀ ਨਹੀਂ ਬਣਨੀ, ਪੁੱਛਣਾ ਹੀ ਪੈਣਾ। ਪੁੱਛਦੀ ਆਨੇ ਬਹਾਨੇ ਜੇ ਦਾ ਸਿੱਧੀ ਨਹੀਂ ਨਾ ਗੱਲ ਕਰਦੀ। ਲੈ ਤੂੰ ਡਿੱਗ ਜਾ ਗਲਾਸੀ, ਲਿਆ ਤੂੰ ਪੌਣੀ ਪਾਣੀ ਲਿਆ ਫੜਾਵਾਂ ਹੀ ਚਾਹ। ਲੈ ਮਾਤਾ, ਫਿਰ ਉਦੋਂ ਬੋਲ ਪੈਂਦੀ, ਮੈਂ ਉਦੋਂ ਚਾਹ ਬਣਾ ਦਿੰਦੀ, ਹੁਣ ਤੇ ਮੈਂ ਉਹਦੇ ਜੋਗਾ ਪਾਣੀ ਪਾਇਆ, ਇੱਕ ਬੰਨੇ ਛੇਤੀ ਛੇਤੀ ਕਰੀ ਜਾਂਦੀ, ਫਿਰ ਉਹਨੂੰ ਤੇ ਦਵਾਂ ਹੁਣ, ਫਿਰ ਉਧਰ ਮਾਲ ਡੰਗਰ ਵੀ ਵੇਖਣਾ, ਕੁੜੀ ਲੈਣ ਵੀ ਜਾਣੀ, ਬਾਅਦ ਚ ਦੇ ਦੂੰਗੀ ਹੁਣ ਬਣਾ ਕੇ।
ਬਣ ਗਈ ਦੀਦੀ ਚਾਹ? ਤੇ ਮਾਤਾ ਨੂੰ ਵੀ ਘੁੱਟ ਦੇ ਦੇਣੀ, ਦੱਸ ਤੁਹਾਡੇ ਵਾਲੀ ਵੀ ਹੱਦ ਹੋਈ ਹੈ।
ਬਣ ਗਈ, ਬਣ ਗਈ।
ਚਮਚਾ ਪਾਣੀ ਦਾ ਪਾਇਆ ਸੀ ਵਿੱਚ?
ਪ੍ਰੀਤ, ਮੈਂ ਓਨਾ ਕੀ ਪਾਇਆ ਤੇ ਸਾਹਮਣੇ ਗੈਸ ਵੀ ਹੈ ਨੀ ਗਾ, ਸਿਲੰਡਰ ਖਤਮ ਹੋਇਆ ਵਾ, ਚੁੱਲ੍ਹੇ ਤੇ ਬਣਾਈ ਤੇ ਉੱਤੋਂ ਵਾ ਵਗੀ ਜਾਂਦੀ ਆ, ਢੱਕ ਢੱਕ ਕੇ ਚੁੱਲ੍ਹਾ ਤੇ ਫਿਰ ਚਾਹ ਬਣਾਈ ਆ।
ਹਾਂ।
ਮੈਂ ਤੇ ਆਪਣੀ ਵੀ ਨੀ ਭੋਰਾ ਬਣਾਈ, ਇੱਕ ਬੰਨੇ ਤੂੰ ਛੇਤੀ ਛੇਤੀ ਕਰੀ ਜਾਂਦੀ ਆ।
ਅੱਛਾ। ਗੈਸ ਦੀਦੀ ਕਿੱਦਾਂ ਖਤਮ ਹੋ ਗਿਆ? ਸਬਜ਼ੀ ਧਰ ਲਈ ਸੀ ਉੱਤੇ?
ਹਾਂ ਨੀ, ਸਬਜ਼ੀ ਤੇ ਮੈਂ ਸਾਗ ਧਰਿਆ ਚੁੱਲ੍ਹੇ ਤੇ ਕੱਲ ਰਿੱਧਾ ਵਾ।
ਅੱਛਾ ਠੀਕ ਆ, ਫਿਰ ਉਦਾਂ ਹੀ ਖਤਮ ਹੋ ਗਿਆ।
ਹਾਂ, ਮੈਂ ਦੱਸ ਕਿਤੇ ਕਮਲੀ ਆ?
ਨਹੀਂ, ਮੈਂ ਫਿਰ ਉਦਾਂ ਹੀ ਖਤਮ ਹੋ ਗਿਆ ਨਾ, ਮੈਂ ਤੇ ਆਖਿਆ ਸਬਜ਼ੀ ਸਾਜੀ ਧਰ ਛੱਡੀ ਖਰੇ ਪਿੱਛੋਂ।
ਨਾ ਮੈਂ ਸਾਰਾ ਕੰਮ ਚੁੱਲ੍ਹੇ ਤੇ ਕਰਦੀ ਆ।
ਠੀਕ ਆ ਠੀਕ ਆ, ਕੋਈ ਨਹੀਂ, ਗੁੱਸਾ ਕੱਲ ਹੀ ਕਰਦੇ ਹੋ ਦੱਸ।
ਨਹੀਂ, ਗੁੱਸਾ ਤਾਂ ਨਹੀਂ ਮੈਂ ਕੀਤਾ, ਮੈਂ ਵੀ ਉਦਾਂ ਹੀ ਆਨੀ ਆ। ਮੈਂ ਗੱਲੀ ਬਾਤੀ ਪੁੱਛਦੀ ਆਂ, ਭਲਾ ਕੀ ਇਹ ਗੱਲ ਹੈ।
ਹੋਰ ਪ੍ਰੀਤ, ਪੀ ਲਾ ਹੈ ਛੇਤੀ, ਕੰਮ ਕੁੰਮ ਤਾਂ ਨਹੀਂ ਏਡਾ ਕੋਈ ਰਹਿ ਗਿਆ, ਬਸ ਮੈਂ ਰੋਟੀਆਂ ਪਕਾ ਲੈਣੀਆਂ ਵਾ ਮਾੜੇ ਜਿਹੇ ਡੰਗਰ ਵਾਲੇ।
ਹਾਂ, ਮੈਂ ਪੀ ਲਾਂ।
ਪਰ ਤੂੰ ਕੀ ਹੋਣਾ, ਚੱਲ ਮੈਂ ਹੀ ਮਾਰ ਆਉਂਦੀ ਹੱਥ ਪੱਲਾ ਡੰਗਰਾਂ ਦੀ ਖੁਰਲੀ 'ਚ।
ਆਹੋ ਆਹੋ, ਮੈਂ ਇੱਧਰ ਰੋਟੀਆਂ ਲਾ ਲੈਨੀ ਹਾਂ।
ਸਾਈਡ ਨੂੰ ਪੱਠੇ ਬੂਥੇ ਬੜੇ ਮਾਰਦੀਆਂ ਈ, ਉਹਨੇ ਕ ਪਾਈ ਦੇ ਤੇ ਉਹਨੇ ਕ ਖਾ ਜਾਂਦੀਆਂ ਈ।
ਅੱਛਾ।
ਤੇ ਉਧਰ ਵੀ ਆਈ ਨੇਰੀ ਮੀਂਹ ਜਿਹਾ ਤੂਫਾਨ ਜਿਹਾ ਕਿੰਨਾ ਆਇਆ।
ਹੋਰ ਦੀਦੀ, ਉਧਰ ਵੀ ਆਇਆ, ਉਹ ਦੱਸ ਕਿਤੇ ਹੈ ਕੈਨੇਡਾ ਹੀ ਦੱਸ।
ਨਹੀਂ, ਮੈਂ ਆਖਿਆ ਸ਼ਾਇਦ ਕਿਸੇ ਵੇਲੇ ਬੰਨੇ ਨੂੰ ਬੰਨਾ ਛੱਡ ਜਾਂਦਾ ਵਾ।
ਹਾਂ, ਤੇ ਪਿੰਡ ਨਹੀਂ ਨਹੀਂ, ਉਧਰ ਵੀ ਬਥੇ।
ਆਂਦੇ ਨਾ ਚੱਲ ਬੰਨੇ ਨੂੰ ਬੰਨਾ ਛੱਡ ਜਾਂਦਾ ਕਿਸੇ ਵੇਲੇ, ਮੈਂ ਤਾਂ ਆਖਣ ਡਈ
ਨਹੀਂ ਨਹੀਂ ਦੀਦੀ, ਇਹੋ ਕੁਛ ਹੀ ਉਧਰ ਬਣਿਆ ਈ, ਏਦਾਂ ਹੀ ਵਿਛਿਆ ਪਿਆ ਈ ਝੋਨਾ।
ਹਾਂ।
ਹੂੰ, ਉਹ ਤੇ ਅੱਗੇ ਦਾ ਚੂੰ ਚੂੰ ਕਰਨ, ਤੈਨੂੰ ਪਤਾ ਫਿਰ।
ਹੂੰ, ਆਹੋ ਇਹ ਤਾਂ ਗਈ ਆ।
ਹੂੰ।
ਫਿਰ ਹੈ ਪ੍ਰੀਤ, ਤੇ ਜਦੋਂ ਮੈਂ ਗਈ ਹਾਂ ਪਿੱਛੇ ਜੇ ਪੇਕੇ, ਪਹਿਲੀ ਗੱਲ ਮੈਂ ਛੇਤੀ ਤੇ ਜਾਂਦੀ ਨਹੀਂ ਤੇਰੇ ਸਾਹਮਣੇ ਪੇਕੇ ਇੰਨਾ ਵੀ ਦੂਰ ਨੇ, ਤੇ ਭਲਾ ਕਰਮੋਂ ਆਉਂਦੀ ਹੁੰਦੀ ਮੇਰੇ ਮਗਰੋਂ?
ਹਾਂਜੀ ਦੀ। ਹਾਂ। ਉਹ ਤੈਨੂੰ ਮਹੀਨਾ ਹੀ ਹੋ ਗਿਆ, ਦੋ ਮਹੀਨੇ ਹੋ ਚੱਲੇ ਨੇ ਗਈ ਨੂੰ। ਉਦੋਂ ਤੇ ਆਈ ਸੀ, ਇੱਕ ਦਿਨ ਆਈ ਸੀ, ਮਾੜਾ ਜਿਹਾ ਆਈ ਸੀ, ਬੈਠੀ ਬੈਠੀ ਕੇ ਬਹਿ ਗਈ ਜੋ।
ਆਹੋ। ਕੋਈ ਨੀ ਗਾ। ਕਰ ਮੈਂ ਪ੍ਰੀਤ, ਮੈਂ ਤੈਨੂੰ ਪੁੱਛਣਾ ਸੀ, ਜਦੋਂ ਮੈਂ ਗਈ ਹਾਂ ਪਿੱਛੇ ਜੇ ਪੇਕੇ ਤੇ ਕਰਮੋਂ ਆਈ ਸੀ ਆਪਣੇ ਘਰ?
ਆਈ ਸੀ ਦੀਦੀ, ਦਸ ਕੁ ਮਿੰਟ ਆਈ ਸੀ। ਕਿਉਂ?
ਅੱਛਾ, ਨਹੀਂ ਕੁਛ ਨੀ।
ਆਈ ਪਤਾ ਨੀ ਕੀ ਲੈਣ ਆਈ, ਮੈਨੂੰ ਚੇਤਾ ਹੀ ਨਹੀਂ ਤੇ ਵਾਹਵਾ ਚਿਰ ਹੀ ਹੋ ਗਿਆ, ਤੈਨੂੰ ਪਤਾ ਦੋ ਮਹੀਨੇ ਹੋ ਗਏ ਤੁਹਾਨੂੰ ਪਿੰਡ ਗਿਆ ਨੂੰ, ਤੇ ਚੇਤਾ ਕੀ ਰਹਿਣਾ। ਦੋ ਮਿੰਟ ਆਈ ਸੀ, ਖਲੋਤੀ ਖਲੋਤੀ ਵਾਪਸ ਹੋ ਗਈ। ਪਤਾ ਨੀ ਕੀ ਮੰਗਣ ਆਈ, ਇਹ ਵੀ ਹੁਣ ਮੈਨੂੰ ਚੇਤਾ ਨਹੀਂ, ਦੇਣ ਵਾਲਾ ਉਹਦਾ ਉਹ ਵੀ।
ਜੇ ਆਈ ਜੇ ਆਈ ਸੀ ਫਿਰ ਇਹਨੇ ਗੱਲਾਂ ਤੇ ਜ਼ਰੂਰ ਕੀਤੀਆਂ ਹੋਣਗੀਆਂ, ਪੁੱਛਾਂ ਕਿ ਨਾ ਪੁੱਛਾਂ ਹੁਣ? ਤੇ ਮੈਂ ਤੈਨੂੰ ਗੱਲ ਪੁੱਛਣੀ, ਗੁੱਸਾ ਨਾ ਕਰੀਂ। ਮੈਂ ਨਾ ਇਦਾਂ ਹੀ, ਉਹਨੇ ਤਾਂ ਨਹੀਂ ਚੱਲ ਮੇਰੇ ਕੋਲ ਕੀਤੀ ਕਰਮੋਂ ਨੇ, ਮੈਨੂੰ ਨਾ ਇਦਾਂ ਹੀ ਗੱਲ ਮੈਨੂੰ ਪਤਾ ਲੱਗਾ ਵਾ। ਤੂੰ ਭਲਾ ਉਹਦੇ ਕੋਲ ਗੱਲਾਂ ਬਾਤਾਂ ਕੀਤੀਆਂ ਸੀ ਵੀ ਇਹ ਤੀਜੇ ਕੁ ਦਿਨ ਪੇਕੇ ਤੁਰੀ ਰਹਿੰਦੀ ਆ ਜਾਂ ਕਿੱਦਾਂ ਵਾ, ਵੀ ਘਰੇ ਟਿਕਦੀ ਨੀ?
ਹਾਂ ਦੀਦੀ, ਮੈਂ ਨੀ ਕੋਈ ਗੱਲ ਕੀਤੀ ਉਹਦੇ ਨਾਲ। ਕਿਹੜੀ ਤੋਂ ਤੇ ਜਿੱਦਣ ਪੇਕੇ ਤੁਰੀ ਰਹਿੰਦੀ।
ਮੇਰੇ ਬਾਰੇ ਮੈਂ ਮੈਂ ਤੇ ਇੰਨਾ ਪੇਕੇ ਨਹੀਂ ਜਾਂਦੀ।
ਲੈ, ਤੁਸੀਂ ਤੇ ਪਿੰਡ ਹੀ ਨੀ ਜਾਂਦੇ ਇੰਨਾ, ਸਗੋਂ ਮੈਂ ਚੱਲ ਜਾਂਦੀ, ਤੁਸੀਂ ਤੇ ਜਾਂਦੇ ਨੀ। ਮੈਂ ਕਾਹਲੀ ਕਹਿਣਾ ਸੀ ਉਹਨੂੰ ਏਦਾਂ, ਹੱਦ ਹੋਈ ਪਈ ਉਹਦੇ ਵਾਲੀ ਵੀ।
ਆਹੋ, ਮੈਨੂੰ ਨਾ ਵੇਖ ਲੈ ਜੇ ਕੀਤੀ ਆ ਤੇ ਫਿਰ ਕਿਹੜੀ ਗੱਲ ਵਾ, ਕਿਸੇ ਵੇਲੇ ਮੂੰਹੋਂ ਨਿਕਲ ਹੀ ਜਾਂਦੀ ਗੱਲ।
ਲੈ ਦੀਦੀ, ਤੂੰ ਇਹਨੂੰ ਇੰਜ ਕਰ, ਤੂੰ ਉਹਨੂੰ ਲੈ ਕੇ ਆ ਘਰੋਂ, ਕੱਢ ਕੇ ਲੈ ਕੇ ਆ ਇੱਥੇ ਮੇਰੇ ਮੂੰਹ ਤੇ ਲਿਆ।
ਨਾ ਨੀ ਘਰੋਂ ਕਾਹਨੂੰ, ਉਹਨੇ ਨੀ ਨਾਲ ਮੇਰੇ ਕੋਲ ਕੀਤੀ।
ਤੇ ਤੈਨੂੰ ਫਿਰ ਕਿੱਦਾਂ ਪਤਾ ਲੱਗਾ?
ਨੀ ਮੈਨੂੰ ਐ ਹੀ ਕਿਸੇ ਨੇ ਤੁਹਾਡੀ ਗੱਲ ਸੁਣ ਲਈ ਨਾ, ਮੈਨੂੰ ਕਿਸੇ ਨੇ ਦੱਸ।
ਨਹੀਂ ਨਹੀਂ, ਮੈਂ ਨੀ ਕੋਈ ਗੱਲ ਕੀਤੀ, ਮੈਂ ਦੱਸ ਤੁਹਾਡੀ ਗੱਲ ਕਰਕੇ ਕੀ ਲੈਣਾ। ਨਾਲੇ ਤੁਸੀਂ ਇੰਨੇ ਚੰਗੇ ਹੋ, ਮੇਰੇ ਆਉਂਦੇ ਨੂੰ ਸਾਰਾ ਕੰਮ ਹੋਇਆ ਹੁੰਦਾ। ਮੈਂ ਜਦੋਂ ਜੀ ਦਾ ਝੋਲਾ ਚੁੱਕ ਕੇ ਤੁਰ ਪੈਨੀ, ਮੈਂ ਤਾਂ ਕਦੀ ਸੋਚਿਆ ਹੀ ਨਹੀਂ ਏਦਾਂ। ਨਾਲੇ ਤੁਸੀਂ ਕਿਹੜਾ ਰੋਜ਼ ਜਾਂਦੇ ਇੰਨੀ ਦੂਰ ਤੇ ਤੁਸੀਂ ਜਾਣਾ ਹੁੰਦਾ ਵਾ, ਦੋਵਾਂ ਤਿੰਨਾਂ ਮਹੀਨਿਆਂ ਬਾਅਦ ਤੁਸੀਂ ਜਾਣਾ ਹੁੰਦਾ, ਤੇ ਮੈਂ ਦੱਸ ਏਦਾਂ ਕਦੀ ਕੱਲ ਹੀ ਕਹਿਣਾ ਸੀ।
ਚੰਗਿਆਈ ਦਾ ਹੀ ਫਾਇਦਾ ਉਠਾਇਆ ਤੂੰ, ਮੈਂ ਚੰਗੀ ਬਣ ਕੇ ਰਹੀ ਨਾ, ਗੱਲਾਂ ਤੇ ਇਹਨੇ ਜ਼ਰੂਰ ਕੀਤੀਆਂ, ਹੁਣ ਮੁੱਕਰਦੀ ਪੈਰਾਂ ਤੇ ਪਾਣੀ ਨੀ ਪੈਣ ਦਿੰਦੀ, ਉਹਦਾ ਨਾਂ ਮੈਂ ਕਾਹਨੂੰ ਲਵਾਂ ਰਹਿ ਦੇ।
ਕੀ ਹੋ ਗਿਆ ਤੁਹਾਨੂੰ? ਜਦੋਂ ਦੀ ਮੈਂ ਆਈ ਵੇਖਣ ਦਈ ਤੁਹਾਨੂੰ, ਏਦਾਂ ਹੀ ਆ, ਕਦੀ ਆਉਣ ਮੂੰਹ ਕਰ ਲੈਂਦੇ ਜਦੋਂ ਕਦੀ ਆਉਣ ਮੂੰਹ ਕਰ ਲੈਂਦੇ ਜੇ।
ਕੁਛ ਨੀ। ਆਉਣ ਮੂੰਹ ਕੀ ਕਰਨਾ ਵਾ, ਮੈਨੂੰ ਨਾ ਆਈ ਆ ਵੀ ਗੱਲ ਤੇ ਤੂੰ ਕੀਤੀ ਤੇ ਮੈਂ ਤੈਨੂੰ ਆਨੀ ਵੀ ਫੇਰ ਕਿਹੜੀ ਗੱਲ, ਜੇ ਕਿਸੇ ਵੇਲੇ ਗੱਲ ਨਿਕਲ ਹੀ ਜਾਂਦੀ ਤੂੰ ਮੈਨੂੰ ਦੱਸ ਦੇ।
ਲੈ ਦੱਸ, ਤੁਸੀਂ ਬਦੋ ਬਦੀ ਮਨਾਈ ਜਾਂਦੇ ਮੈਨੂੰ, ਮੈਂ ਆਖਣੀ ਮੈਂ ਨਹੀਂ ਕੀਤੀ।
ਚੱਲ ਜੇ ਜ਼ਿਆਦਾ ਤੇ ਮੈਂ ਅੱਗੇ ਕਿਹੜਾ ਛੇਤੀ ਜਾਂਦੀ, ਦੋ ਹੀ ਮਹੀਨੇ ਤੇ ਅੱਗੇ ਜਾਂਦੀ ਤੈਨੂੰ ਪਤਾ ਮੈਂ।
ਚੱਲ ਤੂੰ ਉੱਠ ਤੇ ਮੈਨੂੰ ਉਹਦੇ ਮੂੰਹ ਤੇ ਕਰਾ, ਮੈਂ ਤੈਨੂੰ ਪਤਾ ਬਹੁਤੀਆਂ ਗੱਲਾਂ ਦੀ ਗਾਹਕ ਨਹੀਂ ਹੈਗੀ।
ਨਹੀਂ, ਉਹਦੇ ਮੂੰਹ ਤੇ ਨਹੀਂ ਮੈਂ ਜਾਣਾ, ਨਾਲੇ ਜਦੋਂ ਉਹਨੇ ਮੈਨੂੰ ਕਿਹਾ ਹੀ ਕੱਖ ਨਹੀਂ, ਮੈਂ ਉਹਦੇ ਮੂੰਹ ਤੇ ਤੈਨੂੰ ਕਿਉਂ ਕਰਾਵਾਂ?
ਤੇ ਜਿੰਨੇ ਕਿਹਾ ਉਹਦੇ ਕਰਾ ਦੋ।
ਨਹੀਂ ਕਿਹਾ ਨੀ ਮੈਨੂੰ ਕਿਸੇ ਨੇ ਵੀ।
ਲੈ ਤੇ ਫਿਰ ਤੂੰ ਗੱਲ ਹੀ ਕੋਈ ਨਹੀਂ ਤੇ ਫਿਰ ਇਹਨੂੰ ਪਤਾ ਤੁਹਾਡੇ ਹਿਸਾਬ ਦਾ, ਬਿਨਾਂ ਗੱਲ ਤੋਂ ਤੁਸੀਂ ਗੱਲ ਨਹੀਂ ਕਰਦੇ। ਜਿੰਨੇ ਵੀ ਕਹੀਏ ਉੱਠੋ ਮੈਨੂੰ ਉਹਦੇ ਮੂੰਹ ਤੇ ਕਰਾਓ।
ਨਾ ਮੈਂ ਗੱਲ ਪ੍ਰੀਤ ਕਿਸੇ ਦੇ ਮੂੰਹ ਮਾ ਤੇ ਲਿਆ, ਮੈਂ ਭਾਂਡੇ ਭੁੰਡੇ ਮਾਂਜਾਂ ਖੜਨਾ ਮੈਂ ਐਵੇਂ ਕਿਸੇ ਦੇ ਨਾਲ ਤੈਨੂੰ ਗੁਆਂਢ ਮੱਥੇ ਲੜਾਉਂਦੀ ਫਿਰਾਂ।
ਨਹੀਂ ਨਹੀਂ, ਭਾਂਡੇ ਭੁੰਡੇ ਬਾਅਦ ਚ ਮਾਂਜੇ ਜਾਣਗੇ। ਜਦੋਂ ਮੈਂ ਕੋਈ ਗੱਲ ਨਹੀਂ ਕੀਤੀ, ਮੈਂ ਸੱਚੀ ਆ, ਤੇ ਫੇਰ ਕਾਹਦਾ? ਚਲ ਉੱਠੋ ਉੱਠੋ, ਛੇਤੀ ਉੱਠੋ।
ਚੱਲ ਕੋਈ ਨੀ, ਇੱਥੇ ਬਹਿ, ਤੈਨੂੰ ਮੈਂ ਦੱਸਦੀ, ਐਵੇਂ ਨਾ ਭੱਜੀ ਜਾ, ਲੋਕੀ ਵੇਖਣਗੇ ਤਮਾਸ਼ਾ, ਆਪਾਂ ਲੋਕਾਂ ਨੂੰ ਤਮਾਸ਼ਾ ਵਿਖਾਉਣਾ।
ਲੈ ਤੇ ਜਿੰਨੇ ਤੈਨੂੰ ਚੁਗਲੀ ਲਾਈ ਉਹ ਤਮਾਸ਼ਾ ਵੇਖਣ ਨੂੰ ਲਾਈ ਆ, ਉਹਨੂੰ ਵਿਖਾ ਹੀ ਦਈਏ ਤਮਾਸ਼ਾ।
ਆ ਇੱਥੇ ਬਹਿ, ਤੈਨੂੰ ਮੈਂ ਦੱਸਦੀ ਆਂ। ਚੱਲ ਕੋਈ ਨੀ ਗਾ, ਤੂੰ ਐਵੇਂ ਗੁੱਸਾ ਨਾ ਮਨ ਤੇ ਲਿਆ। ਵੈਸੇ ਹੀ ਉਹਦੇ ਮੂੰਹੋਂ ਨਿਕਲ ਗਈ, ਮੈਂ ਹੀ ਪੁੱਛ ਲਿਆ ਨਾ ਵੀ ਕੋਈ ਪ੍ਰੀਤ ਗੱਲਬਾਤ ਨਹੀਂ ਕਰਦੀ, ਉਹਦੇ ਮੂੰਹੋਂ ਨਿਕਲ ਗਿਆ। ਚੱਲ ਉਹ ਸਰਸਰੀ ਕਿਤੇ ਕਿਹਾ, ਉਹ ਮੈਂ ਹੀ ਗੱਲ ਦੇ ਵੱਲ ਜਿਹਾ ਪਾ ਲਿਆ ਵਾ।
ਆ ਲੈਂਦੇ ਇੱਥੇ ਉਹਨੂੰ, ਮੈਂ ਲੱਤਾਂ ਤੋੜ ਕੇ ਨਾ ਕੱਢੀ ਤੇ ਆਖੀ ਦੁਬਾਰਾ ਵੜਨ ਜੋਗੀ ਨਾ ਰਹੂ ਇੱਥੇ।
ਨਾ ਕਰਨਾ ਨਾ ਪ੍ਰੀਤ, ਉਹ ਆਪਣੇ ਘਰੇ ਆਉਂਦੀ ਜਾਂਦੀ ਮੇਰੀ ਇੰਨੀ ਸ਼ੁਰੂ ਤੋਂ।
ਜਿੰਨੇ ਵੀ ਕਹੀ ਆ। ਆਉਂਦੀ ਜਾਂਦੀ ਤੇ ਦੀਦੀ ਸਿਰ ਤੇ ਚੜਾ ਲਈ, ਸ਼ੁਰੂ ਤੋਂ ਬਣੀ ਆ ਤੇ ਸ਼ੁਰੂ ਤੋਂ ਬਣੀ ਹੈ ਥੋੜੀ ਵੀ ਲੋਕਾਂ ਦੇ ਘਰ ਆਣ ਕੇ ਚੁਗਲੀਆਂ ਕਰੀਦੀਆਂ। ਇਹਨੇ ਤੇ ਆਪਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ, ਤੁਹਾਨੂੰ ਪਤਾ ਨਹੀਂ ਲੱਗਣ ਦਿਆ ਵਿੱਚੋਂ। ਮੈਂ ਜਦੋਂ ਦੀ ਆਈ ਉਦੋਂ ਤੁਹਾਡੇ ਮੂੰਹ ਵੱਲ ਵੇਖਣ ਡਈ।
ਨਹੀਂ ਕਰਮੋ, ਨਹੀਂ ਕਰਮੋ, ਚੱਲ ਛੱਡ ਪ੍ਰੀਤ, ਮੇਰੇ ਮੂੰਹੋਂ ਵੀ ਉਹਦਾ ਹੀ ਨਾਂ ਨਿਕਲਦਾ ਆਉਂਦਾ ਵਾ। ਉਹ ਤਾਂ ਪਤਾ ਕੀ ਆ, ਵੈਸੇ ਹੀ ਮੈਨੂੰ ਭੁਲੇਖਾ ਜਿਹਾ ਪੈ ਗਿਆ, ਲਿਆ ਮੈਂ ਕੰਮ ਧੰਦਾ ਕਰਾਂ, ਹਨੇਰਾ ਹੋਣ ਡਿਆ ਵਾ, ਐਵੇਂ ਨਾ ਤੂੰ ਉਹਦੇ ਗੱਲ।
ਲੈ ਮੈਂ ਵੀ ਉੱਠਾਂ ਤੇ ਕਰਾਂ ਕੁਛ। ਲੈ ਭਾਂਡੇ ਭੁੰਡੇ ਮੈਂ ਮਾਂਜ ਦੇਣੀ ਆ, ਤੂੰ ਇੰਜ ਕਰ ਦੀਦੀ, ਕੋਈ ਧਨੀਆ ਧੁਨੀਆ ਹੈਗਾ ਬਾਹਰੋਂ ਤੋੜ ਲਿਆ।
ਆਹੋ, ਨਾਲੇ ਮੈਂ ਨਾ ਖੁਰਲੀ ਜਿਹੀ ਚ ਮਾਰ ਕੇ ਆਉਣੇ ਹੱਥ ਜਿਹਾ ਤੇ ਮੈਂ।
ਹਾਂ ਹਾਂ, ਸਬਜ਼ੀ ਧਨੀਆ ਪਾਉਂਦੇ ਆ।
ਅਰਪਣ ਮਿੱਟੀ ਨਾ ਖਾ, ਆਵੇ ਉਧਰੋਂ ਆ ਗਈ ਤੁਰਦੀ ਫਿਰਦੀ ਆਵੇ, ਉਹ ਵੀ ਨਾ ਵਿਗਾੜਾਂਗੇ।
ਆਵੇ ਆ ਗਈ ਅਰਪਣ। ਲੈ ਮੈਂ ਚਾਕਲੇਟ ਦੇਵਾਂ ਕੁੜੀ ਨੂੰ, ਤੁਸੀਂ ਜਾਓ ਕੰਮ ਕਰੋ ਜਾ ਕੇ ਬਾਹਰ ਉੱਧਰ।
ਤੇ ਉਹ ਕੁੜੀ ਲੈ ਜਾਂਦੀ ਵੇਲੇ ਕੁ ਵੇਲੇ ਤੇ ਜੇ ਤੂੰ ਜਾਨੀ ਐਵੇਂ ਵਿਗਾੜ ਆਉਂਦੀ।
ਲੈ ਤੇ ਦੀਦੀ ਜੇ ਤੂੰ ਕੋਈ ਗੱਲ ਕੀਤੀ ਏ ਤੇ ਫਿਰ ਵਿਗਾੜਨ ਦੀ ਕਿਹੜੀ ਗੱਲ ਏ? ਮੂੰਹ ਤੇ ਕਰਨਾ ਚਾਹੀਦਾ ਬੰਦੇ ਨੂੰ।
ਚੱਲ ਕੋਈ ਨੀ, ਵੇਖ ਮਿੱਟੀ ਖਾਂਦੀ ਮਾਰੂ ਮੈਂ ਤੈਨੂੰ। ਮਾਰ ਕੇ ਤੇ ਐ ਨੂੰ ਸੁੱਟ ਦਿੰਦੀਆਂ, ਪੱਠੇ ਖਾਂਦੀਆਂ ਘੱਟ ਹੀ ਹੈਂ। ਇਹਨਾਂ ਨੂੰ ਵੀ ਨੀ ਖਾਣੇ ਆਉਂਦੇ, ਭੱਲ ਨੀ ਪੱਟਦੀ ਬਣੀ ਮਿਲ ਜਾਂਦੀ ਹੈ ਨਾ ਇਹਨਾਂ ਨੂੰ। ਚੱਲ ਲਿਆ ਵੇਖਾਂ ਧਨੀਆ ਵੇਖਾਂ, ਇਹ ਤੇ ਜ਼ਿਆਦਾ ਹੀ ਗੁੱਸੇ 'ਚ ਆ ਗਈ ਐਵੇਂ ਕਰ ਜੀ। ਇਹ ਆਂਦੀ ਮੈਂ ਕੀਤੀ ਨੀ, ਯਕੀਨ ਨਹੀਂ ਆਉਂਦਾ ਕਰ ਮੂੰਹ ਏਦਾਂ ਗੱਲ ਕਰ ਗਈ। ਚੱਲ ਹੁਣ ਕੀ ਲੜਾਈ ਪਾਉਣੀ ਆ, ਇੰਨੀ ਜਿੰਨੀ ਗੱਲ ਅਗਾਂਹ ਕੋਈ ਹੋਊਗੀ ਫਿਰ ਵੇਖੀ ਜਾਊਗੀ। ਮੈਂ ਧਨੀਆ ਤੇ ਵੇਖਾਂ, ਲਿਆ ਵੇਖਾਂ ਧਨੀਆ ਧਨੀਆ ਜਿਹਾ।
ਕੇ ਬਣਾ।
ਲੈ ਮੈਂ ਧਨੀਆ ਵੇਖਣ ਚੱਲੀ ਤੈਨੂੰ।
ਲੈ ਪੰਮੋ, ਕਿੱਧਰ ਚੱਲੀ? ਮੈਂ ਵੀ ਆਈ ਚੱਲੀ। ਚੱਲ ਮਿਲ ਪਈ, ਚੰਗਾ ਹੋਇਆ। ਤੇ ਸਾਗ ਮੈਂ ਪੁੱਛਣ ਆਈ ਤੋੜ ਲਾਂ।
ਆ ਜਾ ਆ ਜਾ, ਉਹਨਾਂ ਸਾਹਮਣੇ ਵੀ ਇੱਕ ਪ੍ਰੀਤ ਆਈ, ਪ੍ਰੀਤ ਆਈ ਉਹ
ਕੀ ਹੋ ਗਿਆ ਵਾ? ਤੇ ਪ੍ਰੀਤ ਆ ਗਈ ਕਿ ਕੀ ਇੱਥੇ ਬੰਬ ਆ ਗਿਆ?
ਆਉਣ ਦੀ ਨੀ ਗੱਲ।
ਹਾਂ, ਚੱਲ ਮਿਲ ਪਈ ਆ, ਮੈਂ ਸਾਗ ਪੁੱਛਣ ਆਈ ਹਾਂ।
ਸਾਸ ਤੇ ਪੁੱਛ ਉਹ ਤੈਨੂੰ ਤਾਂ ਕਹਿਣ ਤੇ ਡਈ ਆ। ਹਾਂ ਵੀ ਪ੍ਰੀਤ ਨਾ ਉਹ ਜਿਹੜੀ ਤੂੰ ਗੱਲ ਨਹੀਂ ਕੀਤੀ, ਮੇਰੇ ਵੀ ਢਿੱਡ ਚ ਕਿੱਥੋਂ ਨਿਕਲੀ, ਮੈਨੂੰ ਗੁੱਸਾ ਜਿਹਾ ਆ ਗਿਆ।
ਕਿ ਕਿਹੜੀ ਗੱਲ?
ਤੂੰ ਆਂ ਉਹੀ ਜਿਹੜੀ ਤੂੰ ਕਹਿ ਕੇ ਆਈ ਵੀ ਉਹ ਆਂਦੀ ਪੇਕੇ ਤੀਜੇ ਕੁ ਦਿਨ ਤੁਰੀ ਆ।
ਕਿਹੜੀ ਗੱਲ? ਹਾਂ ਹਾਏ ਫਿੜੇ ਮੂੰਹ ਤੇਰਾ, ਤੂੰ ਪੁੱਛ ਵੀ ਲਿਆਈ? ਮੈਂ ਵੇਲਾ ਤੈਨੂੰ ਕਿੰਨੀ ਪੱਕੀ ਕੀਤੀ ਸੀ ਵੀ ਪੁੱਛੀ ਨਾ ਉਹਨੂੰ।
ਹਾਂ ਨਹੀਂ ਮੇਰਾ ਚੀਤ ਨਹੀਂ ਕਰਦਾ ਕਰਮ ਪੁੱਛਣੀ, ਮੈਂ ਤੇ ਬੜੇ ਆਨੇ ਬਹਾਨੇ ਤੇਰਾ ਨਾਂ ਨਹੀਂ ਮੈਂ ਲਿਆ, ਪਰ ਉਹਨੂੰ ਸੁੱਝ ਗਈ ਵੀ ਇਹਨੇ ਮੈਂ ਇਹਦਾ ਹੀ ਨਾਂ ਇਹਦੇ ਨਾਲ ਲੜਨਾ।
ਲੈ।
ਮੈਂ ਤੇ ਉਹਦਾ ਆਨੀ ਬਹਾਨੀ ਕਿਹਾ ਵਾ ਵੀ ਮੈਂ ਸੁਣੀ ਕਿਸੇ ਨੇ ਕਹੀ, ਉਹ ਆਂਦੀ ਜਿੰਨੇ ਕਹੀ ਮੇਰੇ ਮੂੰਹ ਤੇ ਲਿਆ, ਮੈਂ ਕੀਤੀ ਨਹੀਂ। ਜੀ ਨਹੀਂ ਕੀਤੀ ਉਹਨੇ ਤੇ ਤਾਂ ਹੀ ਏਦਾਂ ਕਹਿੰਦੀ ਹੈ ਕਿ ਤੈਨੂੰ ਤੇ ਨਹੀਂ ਭੁਲੇਖਾ ਪੈ ਗਿਆ ਕੋਈ।
ਹੁਣ ਗੱਲ ਕਰਤੀ ਨਾ, ਗਾਂਹ ਤੋਂ ਨੀ ਮੈਂ ਤੇਰੇ ਕੋਲ ਕੋਈ ਵੀ ਗੱਲ ਕਰਿਆ ਕਰਨੀ। ਉਹ ਤੇ ਜਿਹੜਾ ਮਾੜਾ ਮੋਟਾ ਬੁਲਾਉਂਦੀ ਉਹ ਵੀ ਬੁਲਾਉਣੋਂ ਹਟ ਜਾਣਾ ਉਹਨੇ ਮੈਨੂੰ।
ਲੈ ਚੱਲ ਕੋਈ ਨੀ ਗਾ, ਤੋੜ ਲੈ ਸਾਗ ਤੇ ਉਹ ਨਾ ਜੇ ਉਹ ਤੇ ਅੱਗੇ ਉਹ ਗੁੱਸੇ ਜਿਹੇ ਚ ਬੜੀ ਫਿਰਦੀ।
ਸਾਗ ਦੱਸ ਤੋੜਾਂ ਕਿ ਨਾ?
ਹੁਣ ਮੈਨੂੰ ਨੀ ਪਤਾ ਵੀ ਕੀ ਗੱਲ ਈ ਤੇ ਕੀ ਨਹੀਂ ਤੁਹਾਡੀ ਗੱਲ ਹੈਂ। ਤੇ ਜੇ ਤੇ ਉਹਨੇ ਕੀਤੀ, ਤੂੰ ਉਹਦੇ ਕੋਲ ਕੀਤੀ ਹੋਊਗੀ ਉਹਨੇ ਤੇਰੇ ਕੋਲ, ਤੇ ਆਪੇ ਪਤਾ ਲੱਗ ਜੂ।
ਤੂੰ ਨਾ ਸਭ ਤੋਂ ਵੱਡੀ ਗਲਤੀ ਤੇ ਤੇਰੀ ਹੈ ਜਿੰਨੇ ਉਹਨੂੰ ਪੁੱਛ ਲਿਆ। ਵੇਲਾ ਮੈਂ ਇੰਨੀ ਪੱਕਿਆਂ ਕੀਤਾ ਵੀ ਪੁੱਛੀ ਨਾ ਪੁੱਛੀ ਨਾ, ਕਿਤੇ ਪੁੱਛ ਕੇ ਹੀ ਹਟੀ ਆ। ਤੇ
ਚੱਲ ਤੇ ਹੁਣ ਮੈਂ ਕੀ ਕਰਾਂ, ਮੈਨੂੰ ਤੇ ਆਪ ਗੁੱਸਾ ਆਉਂਦਾ ਸੀ ਵੀ ਦੱਸ ਇਹਨੂੰ ਤੇ ਮੇਰਾ ਤੇ ਜੀ ਨੀ ਕਰਦਾ ਸੀ ਭਗਤ ਭਗਤ ਕਰਨ ਨੂੰ, ਪਰ ਹੁਣ ਮੈਨੂੰ ਕੋਈ ਸਮਝ ਜੀ ਨੀ ਲੱਗਣ ਦੀ, ਉਹ ਵੀ ਪਰੀ ਪੀਤੀ ਵੀ ਮੈਂ ਕੀਤੀ ਨੀ ਕੋਈ ਗੱਲ।
ਆ ਜਾ ਨੀ ਭੈਣ, ਮੈਂ ਹੁਣ ਗਾਂਹ ਤੋਂ ਕੋਈ ਵੀ ਗੱਲ ਕਰਿਆ ਕਰੂ, ਮੈਂ ਨੀ ਕਰਿਆ ਕਰ। ਆਵੇ ਤੁਹਾਡੇ ਅੱਗੇ ਹੱਥ ਜੋੜੇ, ਤੁਸੀਂ ਦਰਾਣੀ ਜਠਾਣੀ ਦਰਾਣੀ ਜਠਾਣੀ ਰਹਿਣਾ।
ਚੱਲ ਮੈਂ ਵੀ ਲੈ ਕੇ ਜਾਵਾਂ ਧਨੀਆ, ਉਹ ਬਾਅਦ ਚ ਤੁਰੀ ਆਈ ਹੁਣੇ ਵਾਂਢਿਓ ਥੱਕੀ ਆ ਤੇ ਹਨਾ।
ਮੇ ਸਾਗ ਤੜਾ ਦੇ ਹਾਂ ਮੇਰੇ ਨਾਲ ਥੋੜਾ ਜਿਹਾ।
ਨਾ ਮੇਰੇ ਤੋਂ ਨੀ ਕਰਮੋਂ ਇੰਨਾ ਟਾਈਮ ਹੈਗਾ, ਉਹਨੇ ਆਖਣਾ ਵਾ ਲੈ ਮੈਂ ਤੇ ਹੁਣੇ ਆਈ ਆ ਤੇ ਭੱਜ ਕੇ ਨਿਕਲ ਗਈ ਬਾਹਰ ਨੂੰ ਧਨੀਆ ਲੈ ਕੇ ਨੀ ਉਹਦੀ ਉਹਨੂੰ
ਹਾਏ ਨੀ ਤੂੰ ਕਹਿੰਦੀ ਮੈਂ ਉਸੇ ਵੇਲੇ ਆਖੇ ਲੱਗ ਜਾਨੀ, ਤੜਾ ਦੇ ਹਾਂ, ਏਡਾ ਹੀ ਦਰਾਣੀ ਦਾ ਡਰ ਮਾਰਿਆ ਈ।
ਡ- ਡਰ। ਚੱਲ ਕੋਈ ਨੀ ਗਾ ਤੂੰ
ਆ ਜਾ ਨੀ, ਊਂ ਹੀ ਤੂੰ ਬੜਾ ਡਰਦੀ ਐ, ਐਵੇਂ ਲੀਕ ਹੁੰਦੀ ਫਿਰਨੀ ਵਾਧੂ ਦੀ।
ਛੱਡ ਪਰੇ, ਮੈਂ ਨਾ ਉਹਨਾਂ ਤੈਨੂੰ ਪਤਾ ਤਾਂ ਹੈਗਾ ਵਾ, ਫਿਰ ਐਵੇਂ ਜ਼ਰੂਰੀ ਲੜਾਈ ਪਾਉਣੀ ਆ ਘਰ ਵਿੱਚ ਤੁਰੀ ਆਈ ਆ।
ਹਾਂ ਜਾ ਜਾ, ਥੱਲੇ ਲੱਗ ਕੇ ਰਹਿਨੀ ਤਾਈਓ ਤੇ ਅਗਲੀ ਸਮਝਦੀ ਕੱਖ ਦੀ ਨੀ। ਜਾ ਜਾ, ਲਿਆਈ ਹੋਣੀ ਚਾਕਲੇਟਾਂ ਅੱਜ ਫੇਰ ਤੇ ਕੁੜੀ ਨੂੰ ਜਾ ਕੇ ਬਿਮਾਰ ਹੋਊਗੀ, ਲਿਆਈ ਹੈ ਨਾ। ਪਖੰਡ ਕਰਦੀ ਲੈ ਲੈ, ਉਹਨੂੰ ਦੱਸ ਕੇ ਤੇ ਬਹਿ ਗਈ। ਮੈਂ ਤੇ ਇਹਨਾਂ 'ਚ ਲੜਾਈ ਪਾਉਂਦੀ ਪਾਉਂਦੀ ਲੱਗਦਾ ਇਹਨਾਂ ਦੋਵਾਂ ਦਰਾਣੀ ਜਠਾਣੀ ਨੇ ਮੇਰੀ ਗੁੱਤ ਪੁੱਟ ਦੇਣੀ, ਮੇਰਾ ਸਿਰ ਦਾ ਵਾਲ ਨੀ ਕੋਈ ਛੱਡਣਾ। ਇਹ ਵੀ ਬੜੀ ਤੇਜ਼ ਏ ਤੇਰੀ ਜਨਾਨੀ, ਇਹ ਵੀ ਨੀ ਉਹਦੇ ਨਾਲ ਵਿਗਾੜਦੀ, ਇਹ ਵੀ ਉੱਤੋਂ ਉੱਤੋਂ ਹੀ ਲੱਗਦੀ ਆ। ਦਫਾ ਹੋਵੇ ਹੁਣ ਉਹ ਜੇ ਮੇਰੇ ਮੱਥੇ ਲੱਗੀ, ਉਹ ਤੇ ਜ- ਗੱਲ ਨੀ ਉਹਦੇ ਢਿੱਡ 'ਚ ਰਹਿੰਦੀ, ਤੇ ਉਸੇ ਵੇਲੇ ਮੈਨੂੰ ਕਹਿਣਾ, ਮੈਂ ਮੁੱਕਰ ਜਾਣਾ ਖਸਮਾਂ ਨੂੰ ਖਾਵੇ। ਮੈਂ ਕਿਹਾ ਮੈਂ ਨੀ ਕੀਤੀ, ਇਹਨੂੰ ਕੀ ਪਤਾ ਕਿੱਥੋਂ ਸੁਪਨਾ ਆਇਆ ਕਿੱਥੋਂ ਨਹੀਂ ਆਇਆ। ਚੱਲ ਮੇਰੇ ਸਾਗ ਤੋਂ।
ਹਾਂ ਨੀ ਆਂਦੀ ਮੈਂ ਕੁੜੀ ਫੜਦੀ ਵੇ, ਸਾਰੀ ਕੁੜੀ ਲਿਬੜ ਗਈ, ਪਤਾ ਨੀ ਕਿੱਥੇ ਵੜੀ ਆ ਕੇ ਅੰਦਰ ਵੜ ਗਈ ਹੋਣੀ। ਹਾਂ ਚੱਲ ਨਵਾਵਾਂ, ਕੀ ਬਣ ਗਈ ਦੱਸ, ਹੁਣ ਮੈਂ ਕੰਮ ਕਰਾਂ ਕਿ ਇਹਨੂੰ ਨਵਾਵਾਂ? ਉਹ ਵੀ ਤੇ ਵੈਸੇ ਸੱਚੀਆਂ ਹੀ ਆਂਦੀ ਹੈ, ਮੈਂ ਵੀ ਉਹਦੇ ਨਾਲ ਗੁੱਸਾ ਕਰੀ ਬੈਠੀ ਵਾਕਈ, ਇਹ ਤਾਂ ਮੈਂ ਡਰ ਡਰ ਕੇ ਕਿੰਨਾ ਕੁ ਚਿਰ ਰਹੂੰਗੀ। ਹੈਂ ਚੌਕਲੇਟਾਂ ਤੈਨੂੰ ਫੇਰ ਚੌਕਲੇਟਾਂ ਲਿਆਤੀਆਂ, ਅੱਗੇ ਚੰਗੀ ਕੁੜੀ ਠੀਕ ਵਾ, ਆ ਭੈਣ ਪਤਾ ਨੀ ਕਿਹਦਾ ਲਈ ਫਿਰਦੀ ਆ। ਲੈ ਮੈਂ ਵੇਖਾਂ ਕੀ ਕਰਨ ਡਈ ਇਹਨੇ ਕਿਹੜਾ।
ਉਹ ਵੀ ਵੇਖਦਾ ਵੀ ਕੀ ਕਰ।
ਨੀ ਪ੍ਰੀਤ, ਨੀ ਕਿੱਥੇ ਵੜੀ ਬਾਹਰ, ਕੁੜੀ ਤੇ ਵੇਖ ਲੈਣੀ ਸੀ। ਸਾਰੀ ਕੁੜੀ ਲਿਬੜ ਗਈ, ਪਤਾ ਨੀ ਕਿੱਥੇ ਕਿਹੜੀ ਘੁਰਨੇ ਚ ਵੜ ਜਾਂਦੀ ਆ ਕੇ। ਮੈਂ ਸਾ ਕੰਮ ਕਰਦੀ ਦਵਾ ਦਵ।
ਹਾਂਜੀ ਦੀਦੀ, ਕੀ ਹੋ ਗਿਆ?
ਮੈਂ ਤੈਨੂੰ ਆਖਿਆ ਵੀ ਮੈਂ ਧਨੀਆ ਲੈਣ ਚੱਲੀ, ਸਾਰੀ ਕੁੜੀ ਲਿਬੜ ਗਈ ਆ।
ਮੈਂ ਵੇਖੀ ਨੀ ਕੁੜੀ ਲਿਬੜ ਗਈ ਇੱਥੇ।
ਕੀ ਬਣੀ ਪਈ, ਮਿੱਟੀ ਖਾਈ ਤੁਰੀ ਜਾਂਦੀ ਆ।
ਚੱਲ ਕੋਈ ਨੀ, ਫਿਰ ਕੀ ਨਿਵਾਉਣੀ ਆ।
ਨਵਾਉਣੀ ਤੇ ਮੈਂ ਹੁਣ ਕੰਮ ਕਰਨਾ, ਕੀ ਤੂੰ ਅੰਦਰ ਕਸੀਦਾ ਕੱਢਣ ਲੱਗ ਪਈ, ਕੀ ਕਰੀ ਜਾਂਦੀ ਆ?
ਹਾਂ ਦੀਦੀ, ਕਿੱਦਾਂ ਬੋਲਦੀ ਤੂੰ, ਕਸੀਦਾ ਕੱਢਣ ਲੱਗ ਪਈ। ਦੱਸ ਮੈਨੂੰ ਕੋਈ ਕੰਮ ਨਹੀਂ?
ਨਵਾ ਨਵਾ ਕੇ ਕੁੜੀ ਬਿਮਾਰ ਕਰਨੀ, ਅੱਗੇ ਤੋਂ ਠੀਕ ਨਹੀਂ ਰਹਿੰਦੀ, ਉੱਤੋਂ ਮੌਸਮ ਬਦਲਿਆ ਪਿਆ ਵਾ।
ਦੀਦੀ, ਤੈਨੂੰ ਹੋਇਆ ਕੀ ਪਿਆ ਵਾ? ਸਵੇਰ ਦੀ ਮੇਰੇ ਸਿਰ ਹੀ ਚੜੀ ਜਾਂਦੀ ਜਦੋਂ ਦੀ ਮੈਂ ਆਈ, ਕਦੀ ਕੁਛ ਕਦੀ ਕੁਛ।
ਅਜੇ ਘੰਟਾ ਤੇ ਤੈਨੂੰ ਆਈ ਨੂੰ ਹੋਇਆ, ਸਵੇਰ ਦੀ ਤੇਰੇ ਸਿਰ ਕਿੱਥੇ ਮੈਂ ਚੜ ਗਈ ਪ੍ਰੀਤ?
ਚੱਲ ਉਹ ਮੂੰਹ ਚੋਂ ਨਿਕਲ ਗਿਆ ਵਾ। ਜਦੋਂ ਦੀ ਆਈ ਉਦੋਂ ਦਾ ਇਹੋ ਕੁਛ ਹੀ ਆ। ਹੋਇਆ ਕੀ ਤੁਹਾਨੂੰ?
ਚੱਲ ਚੱਲ, ਮੇਰੇ ਤੋਂ ਨਾ ਬਾਈ ਚੰਗੀ ਨਾ, ਤੂੰ ਫਿਰ ਰੋਟੀਆਂ ਲਾ, ਮੈਂ ਕੁੜੀ ਨੂੰ ਵੇਖਾਂ ਝਾੜਾ ਝੂੜਾ, ਨਵਾ ਨਹੀਂ ਦੇਣਾ, ਪਾਣੀ ਨਾਲ ਨਹੀਂ ਧੋਪ ਦੇਣਾ ਠੰਡੇ ਨਾਲ, ਬਾਅਦ ਚ ਕੁੜੀ ਬਿਮਾਰ ਹੋ ਗਈ ਤੇ ਮੈਂ।
ਲੈ ਦੱਸ, ਰੋਟੀਆਂ ਮੈਨੂੰ ਅੱਗੇ ਵੀ ਪਤਾ ਕਿ ਮੈਂ ਹੀ ਲਾਉਂਦੀ ਰੋਟੀਆਂ, ਦੱਸਣਾ ਜ਼ਰੂਰੀ ਹੈ ਰੋਟੀਆਂ ਲਾ?
ਚੱਲ ਕੋਈ ਨੀ ਗਾ, ਮੈਂ ਡੰਗਰਾਂ ਵਾਲੇ ਹੋਣ ਲੱਗੀ ਆ।
ਨਾਲੇ ਤੇ ਕੁੜੀ ਸਾਂਭਦੀ, ਨਾਲੇ ਗੱਲਾਂ ਕਰਦੀ। ਮੈਂ ਨਹੀਂ ਅੱਜ ਤੋਂ ਸਾਂਭਣੀ।
ਅਰੇ ਕਰਨੀ ਆਹ ਵੇਖ ਵੇਖ, ਟੁੱਟੀ ਜੀ ਬਾਜੀ ਲਿਆਤੀ, ਮੇਰੇ ਖਿਆਲ ਉਹਨਾਂ ਭਤੀਜੇ ਭਤੀਜਿਆਂ ਦੀ ਚੁੱਕ ਕੇ ਲਿਆਤੀ ਹੋਣੀ ਆ।
ਆਹ ਕੀ ਧਰਿਆ ਵਾ?
ਕੁਛ ਨੀ, ਉਵੇਂ ਹੀ ਆ, ਪਤੀਲਾ ਲਾ ਦੇ ਥੱਲੇ,
ਤੇ ਦਾਲ ਕਿੱਥੇ ਆ?
ਅੰਦਰ ਰੱਖੀ ਆ ਲਾ ਕੇ।
ਪਾਣੀ ਵਰਗੀ ਦਾਲ ਧਰੀ ਆ ਵੀ ਧਨੀਆ ਧੁਨੀਆ ਬੰਦਾ ਪਾ ਲੈਂਦਾ। ਪਤਾ ਨਹੀਂ ਬਾਹਰੋਂ ਕੀ ਕਰਕੇ ਆ ਗਏ ਜੇ, ਘੁੰਮ ਫਿਰ ਕੇ ਹੀ ਆ ਗਏ ਜੇ ਖਰੇ।
ਐ ਪ੍ਰੀਤ, ਇੰਨੀਆਂ ਗੱਲਾਂ ਕਰੀ ਜਾਂਦਾ ਹੀ ਹੁਣੇ ਆ ਕੇ ਘੜੀ 'ਚ, ਇਹ ਇੱਥੋਂ ਇਹ ਸਿੱਖ ਕੇ ਵੀ ਜਾਂ ਏਦਾਂ ਕਰੀ ਤੂੰ, ਜਾਂ ਤੂੰ ਕਿਹੜੀ ਸੱਜ ਵਿਆਹੀ ਐ, ਚਲੇ ਵੀ ਜਾਵੇਂ ਕਿਤੇ।
ਹਾਂ ਹਾਏ, ਸੱਜ ਵਿਆਹੀ ਆ, ਤੇਰੇ ਨਾਲੋਂ ਤੇ ਨਿੱਕੀ ਆ, ਸੱਜ ਵਿਆਹੀ ਨਹੀਂ ਤੇ ਤੂੰ ਬਾਹਰ ਗਈ ਤੇ ਹੈਗੀ ਸੀ, ਧਨੀਆ ਲੈ ਆਉਂਦੀ।
ਵੇਖ ਲਿਆ ਪੈਲੀ 'ਚ ਧਨੀਆ। ਤੇ ਮੈਂ ਸਾਰੀ ਉਮਰ ਠੇਕਾ ਲੈ ਰੱਖਿਆ ਵਾ ਵੀ ਤੈਨੂੰ ਪਈਆਂ ਚੀਜ਼ਾਂ ਨੇ।
ਤੇ ਐਨੂੰ ਕਰਨ ਕਰਨ ਕੀ ਗਏ? ਚੁਗਲੀਆਂ ਕਰਨ ਗਏ ਮੇਰੀਆਂ?
ਮੈਂ ਚੁਗਲੀ ਕੰਧਾਂ ਤੇ ਰੂੜੀਆਂ ਨਾ ਕਰਨ ਗਈ ਸੀ, ਮੈਂ ਤਾਂ ਵੈਸੇ ਸਰਸਰੀ ਗਈ ਉਹਨੂੰ, ਮੇਰੇ ਦਿਮਾਗ ਚੋਂ ਨਿਕਲ ਗਿਆ, ਮੈਨੂੰ ਕੁੜੀ ਦੀ ਆਵਾਜ਼ ਆਈ ਹੈ ਤੇ ਮਿੱਟੀ ਨਾਲ ਲਿਬੜਦੀ ਮਗਰ ਭੱਜੀ ਫਿਰਨ ਡਈ।
ਗਏ ਤੇ ਤੁਹਾਨੂੰ ਮੈਂ ਧਨੀਆ ਲੈਣ ਘੱਲਿਆ ਸੀ।
ਗਈ ਤੇ ਧਨੀਆ ਲੈਣੀ, ਤਾਂ ਕੁੜੀ ਲਿਬੜਨ ਡਈ ਉਹ ਬੂਹੇ ਤੱਕ ਭੱਜੀ ਫਿਰਨ ਡਈ, ਫਿਰ ਮੈਂ ਆ ਗਈ।
ਲੜੋ ਕਦੇ ਦੀ ਮੈਂ ਤੁਹਾਨੂੰ ਵੇਖਣ ਡਈ ਆ, ਲੜਿਆ ਨਾ ਕਰੋ।
ਦੀਦੀ, ਮੰਮੀ ਇਹ ਲੜਦੇ ਆ।
ਹਾਂ।
ਵੇਲਾ ਮੈਂ ਘੰਟਾ ਨਹੀਂ ਮੈਨੂੰ ਹੋਈ ਆਇਆ ਨੂੰ, ਤੇ ਵੇਲਾ ਗਲ ਪੈਣ ਤੱਕ ਜਾਂਦਾ, ਕਦੀ ਕੁਛ ਨਹੀਂ ਕੀਤਾ, ਕਦੀ ਕੁਛ ਨਹੀਂ ਕੀਤਾ।
ਨਾ, ਲੜਿਆ ਨਾ ਕਰੋ।
ਹਨਾ, ਤੂੰ ਤੇ ਕਿਸੇ ਨੂੰ ਕੱਖ ਨਹੀਂ ਕਹਿੰਦੀ, ਤੂੰ ਬਿਨਾਂ ਆਖਿਆ ਹੀ ਇਹਨੂੰ ਸਾੜ ਦੇਣੀ ਸੀਨੇ ਲੀੜਿਆਂ ਬੰਦੇ ਨੂੰ।
ਤੇ ਇੱਕ ਵੇਲਾ ਦਾਲ ਧਰੀ ਆ, ਉਹ ਵੀ ਪਾਣੀ ਪਤੀਲਾ ਤੇਰਾ ਭਰਿਆ ਪਾਣੀ ਦਾ, ਟੁੱਬੀ ਮਾਰ ਕੇ ਵਿੱਚ ਦਾਲ ਲੱਭਣੀ ਪੈਣੀ।
ਆ ਚੱਕ ਲਾ, ਅਵਸਾਨ ਕੀਤਾ ਈ, ਟੁੱਟੀ ਬਾਜੀ ਲੈ ਆਂਦੀ ਖਰੇ ਉਹਨਾਂ ਦੀ ਚੁੱਕ ਕੇ ਕੱਲ ਨੂੰ ਆਖੇਂਗੀ ਮੈਂ ਬਾਜੀ ਲਿਆਂਦੀ।
ਚੱਲ ਅੱਜ ਤੇ ਲੈ ਆਂਦੀ ਨਾ, ਗਾਂਹ ਤੋਂ ਨਹੀਂ ਲਿਆਉਂਦੀ।
ਚੱਲ ਪੁੱਤ ਮੈਂ ਨਵਾਵਾਂ,
ਜਿਹੜੀਆਂ ਚਾਕਲੇਟਾਂ ਕੁੜੀ ਨੇ ਖਾਧੀਆਂ ਉਹ ਵੀ ਕੱਢ ਵੇਖ ਲਾ, ਅਕਲ ਮਾਸਾ ਭੋਰਾ ਨਹੀਂ ਬੋਲਣ ਦੀ ਤੁਹਾਨੂੰ ਹੈਗੀ।
ਨਹੀਂ ਜੇ ਨਿਕਲਣਗੀਆਂ। ਚੱਲ ਆ ਪੁੱਤ ਨਹਾਈਏ।
ਫੇਰ ਆਖ ਦਿੰਦੇ ਮੈਂ ਵੱਡੀ ਆ, ਮੈਨੂੰ ਸੋਹਣਾ ਬੋਲਿਆ ਕਰ।
ਮੈਂ ਕਰ ਲਾ ਕੰਮ, ਮੇਰਾ ਸਰੀਰ ਜਿਹਾ ਨਹੀਂ ਠੀਕ।
ਤੇ ਖਾ ਤੇ ਤੁਸੀਂ ਆਪ ਹੀ ਲੈਂਦੇ, ਮੈਨੂੰ ਇਦਾਂ ਬੋਲਿਆ ਕਰ। ਹੁਣ ਮੈਂ ਵੀ ਇਦਾਂ ਹੀ ਬੋਲਣਾ ਫਿਰ। ਸਰੀਰ ਨਹੀਂ ਠੀਕ।
ਕੋਈ ਨੀ, ਅੱਗੇ ਕਿਹੜਾ ਘੱਟ ਬੋਲਦੀ, ਅੱਗੇ ਪਿੱਠ ਪਿੱਛੇ ਬੋਲ ਲੈਂਦੀ।
ਉਹ ਦਾਲ ਬਣਾਈ ਆ, ਦਾਲ ਬਣਾਈ ਆ ਵੀ ਕਿਸੇ ਕੰਮ ਦੀ ਨੀ, ਨਾ ਵਿੱਚ ਗੰਢਾ ਨਾ ਕੋਈ ਟਮਾਟਰ, ਤੇ ਚੁੱਭੀ ਮਾਰ ਕੇ ਵਿੱਚ ਦਾਲ ਲੱਭਣੀ ਪੈਣੀ।
ਲੈ ਤੇ ਗਈ ਸਾਂ ਤੇ ਟਿਫਨ ਚ ਪਵਾਈ ਲਿਆਂਦੀ ਆਪਦੀ ਜੋਗੀ ਚੰਗੀ ਸਬਜ਼ੀ। ਮੇਰੇ ਕੋਲ ਤਾਂ ਦਾਲ ਹੀ ਸੀਗੀ।
ਕੱਲ ਤੋਂ ਮੈਂ ਸਬਜ਼ੀ ਧਰੂੰਗੀ, ਕੱਲ ਤੋਂ ਮੈਂ ਧਰੂੰ, ਫਿਰ ਵੇਖੇ ਸਬਜ਼ੀ ਖਾ ਕੇ ਮੁੜ ਤੇ ਸਵਾਦ ਆ ਜਾਣਾ ਰੋਟੀ ਖਾਣ ਦਾ।
ਧਰਿਆ ਕਰ ਤੇ ਹੁਣ ਰੋਜ਼ ਰੋਜ਼ ਮੈਂ ਹੀ ਧਰਨੀ ਆ। ਤੇ ਮੈਂ ਨਾ ਨਾਲ ਚੱਲੀ ਆ ਦਵਾਈ ਲੈਣ, ਕਰ ਲਾ ਸਾਰਾ ਚੌਂਕਾ ਚੁੰਕਾ ਸਾਂਭ ਲਾ।
ਦਵਾਈ ਕਿਹਦੀ ਲਿਆਉਣੀ ਹੁਣ?
ਮੈਂ ਠੀਕ ਜੀ ਨੀ ਗੀ, ਮੈਂ ਚੱਲੀ ਦਵਾਈ ਲੈਣ ਖਾਸੇ ਨੂੰ। ਚਲ ਆ ਪੁੱਤ ਨਵਾਵਾਂ।
ਆਹੋ, ਜਦੋਂ ਤੇ ਮੈਂ ਹੀ ਉਦੋਂ ਤੇ ਚੰਗੇ ਭਲੇ, ਏਡੀ ਛੇਤੀ ਕੀ ਹੋ ਗਿਆ ਤੁਹਾਨੂੰ?
ਤੇ ਮੇਰਾ ਨੀ ਸਰੀਰ ਜਿਹਾ ਠੀਕ, ਮੇਰੀ ਤੇ ਮੱਤ ਮਾਰੀ ਪਈ ਤੇਰੀਆਂ ਗੱਲਾਂ ਨੇ।
ਮੇਰਾ ਵੀ ਨੀ ਠੀਕ, ਮੈਂ ਵੀ ਲੱਗੀ ਲੰਮੇ ਪੈਣ।
ਆਹੀ ਤੇ ਕਿਸ ਤੇ ਲੰਮੇ ਪੈਣ ਲੱਗੀ ਹਾਂ।
ਖਾ ਲਈ ਮੇਰੀਆਂ ਪੱਕੀਆਂ ਫਿਰ।
ਚੱਲ ਪੁੱਤ ਨਵਾਵਾਂ, ਇੱਕ ਤਾਂ ਤੂੰ ਵੀ ਨਾ ਆਖੇ ਲੱਗੀ ਕਿਤੇ। ਭੂਏ ਚੜਾਈ ਉਦੋਂ ਪਹਿਲਾਂ ਇਹਨੂੰ ਵੀ, ਕਦੀ ਕੁੱਖ ਵਾ ਦੇ, ਕਦੀ ਕੁੱਖ ਵਾ ਦੇ, ਮਿੱਟੀ 'ਚ ਖੇਡ ਲੈਂਦੇ ਆਹੋ।